ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪਿਛਲੇ ਦਿਨੀ ਜੋ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਨੇ ਪਖੰਡਵਾਦ ਦੇ ਖਿਲਾਫ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਵਿੱਢੀ ਹੋਈ ਸੀ, ਉਸ ਵਿੱਚ ਜੋ ਵਾਰ-ਵਾਰ ਮੋਗੇ ਵਾਲਾ ਸ਼ਿਵ ਨਾਥ ਜੋ ਆਪਣੀਆਂ ਸੋਸ਼ਲ ਮੀਡੀਆ ਤੇ ਸਿਗਰਟਾਂ, ਬੀੜੀਆਂ ਅਤੇ ਸਿਰ ਘੁਮਾ ਕੇ ਪਖੰਡਵਾਦ ਕਰ ਰਿਹਾ ਸੀ ਅਤੇ ਭੋਲੇ ਭਾਲੇ ਲੋਕਾਂ ਨੂੰ ਠੱਗ ਰਿਹਾ ਸੀ, ਉਸਨੇ ਪਖੰਡਵਾਦ ਤੋਂ ਤੌਬਾ ਕਰਦਿਆਂ ਹੋਇਆਂ ਆਪਣੀਆਂ ਗਲਤੀਆਂ ਕਬੂਲ ਕੀਤੀਆਂ ਅਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਤੋਂ ਇਸ ਦੀ ਮਾਫੀ ਮੰਗੀ ਤੇ ਅੱਗੇ ਵਾਸਤੇ ਇਹੋ ਜਿਹਾ ਪਖੰਡ ਨਾ ਕਰਨ ਦੀ ਤੌਬਾ ਕੀਤੀ। ਜੀ ਹਾਂ, ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦਾ ਵੀ ਇਸ ਵਿੱਚ ਬਹੁਤ ਵੱਡਾ ਸਹਿਯੋਗ ਰਿਹਾ ਹੈ ਅਤੇ ਪੁਲਿਸ ਨੇ ਆਪਣੀ ਸੂਝ-ਬੂਝ ਨਾਲ ਸਾਰਾ ਮਸਲਾ ਸ਼ਾਂਤਮਈ ਢੰਗ ਨਾਲ ਹੱਲ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਫਕਰ ਫਕੀਰਾਂ ਦੀ। ਮੈਂ ਬੋਲ ਰਿਹਾ ਮਹੰਤ ਬਾਬਾ ਸ਼ਿਵਨਾਥ ਮੋਗੇ ਸ਼ਹਿਰ ਵਾਲਾ। ਜੋ ਭਾਈ ਥੋੜੇ ਜਿਹੇ ਪਿਛਲੇ ਦਿਨਾਂ ਤੋਂ ਸਾਡਾ ਵਿਵਾਦ ਚੱਲ ਰਿਹਾ ਸੀਗਾ ਭਾਈ ਮਨਪ੍ਰੀਤ ਸਿੰਘ ਜੀ ਦੇ ਨਾਲ, ਹਨਾ, ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਜੀ। ਸਾਡੇ ਦਿਲ ਮਿਲ ਗਿਆ ਜੀ। ਜੋ ਇਹਨਾਂ ਨੂੰ ਮੈਂ ਆਪਣੀ ਜ਼ਬਾਨ ਚੋਂ ਗਲਤ ਸ਼ਬਦਾਵਲੀ ਬੋਲੀ ਸੀਗੀ, ਉਹ ਅੱਜ ਮੈਂ ਉਹ ਵਾਪਸ ਲੈ ਰਹੀ ਹਾਂ ਜੀ। ਫਿਰ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਆਰੋਪ ਲਗਾ ਰਹੀ ਹੈ ਕਿ ਭਾਈ ਬਾਬੇ ਨੂੰ 50,000 ਪਾਤਾ, 1.5 ਲੱਖ ਪਾਤਾ, 2 ਲੱਖ ਪਾਤਾ, ਉਹ ਸਾਰੇ ਮੇਰੇ ਨਾਮ ਤੋਂ ਫੇਕ ਅਕਾਊਂਟ ਬਣਾ ਕੇ ਪੈਸੇ ਲਿੱਤੇ ਜਾ ਰਹੇ ਆ ਜੀ। ਜੋ ਵੀ ਪੈਸੇ ਅਕਾਊਂਟਾਂ ਦੇ ਵਿੱਚ ਪਾ ਰਿਹਾ ਜੀ, ਉਹ ਆਪਣਾ ਆਪ ਜ਼ਿੰਮੇਵਾਰ ਹੋਊਗਾ, ਉਹਦੇ ਵਿੱਚ ਮੈਂ ਕੋਈ ਜ਼ਿੰਮੇਵਾਰ ਨਹੀਂ ਹੋਊਗੀ। ਅੱਜ ਤੋਂ ਬਾਅਦ ਜੋ ਪਹਿਲਾਂ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ, ਸਿਗਰਟਾਂ ਵਾਲੀਆਂ, ਜੋ ਮੇਰੇ ਤੋਂ ਖੁਨਾਮੀਆਂ ਹੋਈਆਂ, ਗਲਤੀਆਂ ਹੋਈਆਂ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਸੀ ਜੀ। ਅੱਜ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ, ਨਾ ਪਾਉਣ ਵਾਲੀ ਹੋਊਗੀ, ਨਾ ਬਚਣ ਵਾਲੀ ਹੋਊਗੀ, ਨਾ ਪੁੱਛਣ ਵਾਲੀ ਹੋਊਗੀ। ਜੈ ਮਾਤਾ ਦੀ, ਜੈ ਮਾਤਾ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਸ਼ਾਸਨ, ਡੀਐਸਪੀ ਮੋਗਾ, ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਹੋਏ ਹਾਂ। ਸੋ ਇੱਕ ਜਿਹੜੀ ਫਰੀਦਕੋਟ ਤੋਂ ਮੁਹਿੰਮ ਚੱਲੀ ਸੀ, ਪਖੰਡ ਭਜਾਓ ਪੰਜਾਬ ਬਚਾਓ, ਸੋ ਉਹਦੇ ਵਿੱਚ ਜਿਹੜੇ ਮੋਗੇ ਵਾਲੇ ਸ਼ਿਵ ਨਾਥ ਜੀ, ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ, ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵ ਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਂ ਤੇ ਫੇਕ ਅਕਾਊਂਟ ਬਹੁਤ ਖੋਲ੍ਹੇ ਜਾ ਰਹੇ ਨੇ ਔਰ ਖੁੱਲ੍ਹੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ। ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਈ ਹੈਂਡ ਪੈਸੇ ਦਿੱਤੇ ਆ, ਉਹ ਮਾਨਯੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਣ ਦੇਣ ਹੋਊਗਾ, ਉਹ ਹੋ ਜਾਊਗਾ। ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਓ ਦੀ ਮੁਹਿੰਮ ਚੱਲ ਰਹੀ ਸੀ, ਸੋ ਕਾਫੀ ਦਿਨਾਂ ਦੀਆਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ, ਕੁਝ ਅਸੀਂ ਮੀਡੀਆ ਦੇ ਰਾਹੀਂ ਕਰ ਰਹੇ ਸੀ ਗੱਲਬਾਤ।
ਸੋ ਉਹਦੇ ਵਿੱਚ ਅੱਜ ਸ਼ਿਵਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕ ਆਏ ਨੇ ਔਰ ਕੁਝ ਸਾਧੂ ਸੰਤ ਵੀ ਆਏ ਨੇ ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ ਨੇ। ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵੱਲੋਂ, ਬਾਬਾ ਜੀ ਹੈ, ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਵੀ ਬੱਚੇ ਨਾਲ ਕੁਕਰਮ ਕਰਨ ਦਾ, ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਆ, ਮਾਫੀਨਾਮਾ ਜਿਹੜਾ। ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ, ਜਿਹਦੇ ਕਰਕੇ ਚਲੋ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ। ਸੋ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਅਪਸ਼ਬਦ ਇਹਨਾਂ ਵੱਲੋਂ ਬੋਲੇ ਗਏ ਸੰਗਤ ਨੂੰ, ਜਾਂ ਕੁਝ ਸਿਗਰਟਾਂ ਪੀਂਦੇ ਦੀਆਂ ਵੀਡੀਓ, ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲਫ਼ਜ਼ ਹੈ ਉਹ ਵਾਪਸ ਲਏ ਨੇ, ਮਾਫੀ ਲਈ ਹੈ। ਤੋ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ, ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ, ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਤਿਕਾਰਯੋਗ ਨੇ। ਇੱਕ ਉੱਥੇ ਸੱਚੀਆਂ ਜੋਤਾਂ ਚੱਲਦੀਆਂ, ਜਿੱਥੇ ਵੀ ਆਪਾਂ ਭਾਵੇਂ ਘਰ ਚਲਾਉਣੇ ਆ, ਤੋ ਉੱਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਔਰ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਣੀਆਂ ਪ੍ਰਮੋਟ, ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚੇ ਜੀ। ਸੋ ਇਸ ਸੰਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕੱਤਰਤ ਹੋਏ ਆ। ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਪਖੰਡਵਾਦ ਨੂੰ ਲੈ ਕੇ, ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ, ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ। ਔਰ ਇੱਕ ਸੱਚੀ ਸੁੱਚੀ ਜਿਹੜੀ ਸੇਵਾ ਹੈ, ਉਹ ਹਰ ਇਨਸਾਨ ਕਰ ਸਕਦਾ। ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਵੀ ਨਾ ਤਾਂ ਅਸੀਂ ਗੱਦੀ ਨੂੰ ਚੱਕ ਰਹੇ ਹਾਂ, ਨਾ ਅਸੀਂ ਧਰਮ ਦੇ ਖਿਲਾਫ ਬੋਲ ਰਹੇ ਹਾਂ, ਔਰ ਨਾ ਹੀ ਸਾਡਾ ਕੋਈ ਦੋਖੀ ਹੈ, ਨਾ ਹੀ ਸ਼ਿਵਨਾਥ ਦੋਖੀ ਹੈ, ਨਾ ਕੋਈ ਹੋਰ ਬਾਬਾ ਦੋਖੀ ਹੈ। ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਪਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ। ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਕੋਟ ਤੋਂ ਬੁਲਾਇਆ ਗਿਆ, ਡਿਪਟੀ ਸਾਹਿਬ ਦੇ ਦਫ਼ਤਰ ਬੈਠੇ ਆ। ਇੱਕ ਸੰਗਤ ਤੌਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀਂ ਵੀ ਬਾਬਾ ਜੀ ਨੇ ਮਾਫੀਨਾਮਾ ਲਿਆ ਸੀ। ਅੱਜ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਸਮੁੱਚੇ ਧਰਮਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਨਾਂ ਨੇ ਮਾਫੀ ਲਈ ਹੈ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।